ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਕਾਰ ਅਤੇ ਈ ਰਿਕਸ਼ਾ ਦੀ ਆਹਮੋ ਸਾਹਮਣੇ ਹੋਈ ਟੱਕਰ ਦੇ ਵਿੱਚ ਚਾਰ ਲੋਕ ਹੋਏ ਜ਼ਖਮੀ। ਸਮਾਜ ਸੇਵੀ ਸੰਸਥਾ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਪਹੁੰਚਾਇਆ ਗਿਆ ਸਰਕਾਰੀ ਹਸਪਤਾਲ। ਸਾਰੇ ਜ਼ਖਮੀ ਜੇਰੇ ਇਲਾਜ। ਈ ਰਿਕਸ਼ਾ ਹੋਇਆ ਬੁਰੀ ਤਰ੍ਹਾਂ ਚਕਨਾਚੂਰ। ਮਿਲੀ ਜਾਣਕਾਰੀ ਮੁਤਾਬਕ ਬਠਿੰਡਾ ਦੇ ਸੰਤਪੁਰਾ ਰੋਡ ਓਵਰਬ੍ਰਿਜ ਦੇ ਨੇੜੇ ਰੇਲਵੇ ਸਟੇਸ਼ਨ ਦੇ ਪਾਸਿਓਂ ਆ ਰਹੀ ਇੱਕ ਈ ਰਿਕਸ਼ਾ ਸਾਹਮਣੇ ਆ ਰਹੀ ਇੱਕ ਕਾਰ ਦੇ ਨਾਲ ਟਕਰਾ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਕਾਫੀ ਦੂਰ ਤੱਕ ਈ ਰਿਕਸ਼ਾ ਨੂੰ ਘੜੀਸਦੀ ਹੋਈ ਲੈ ਗਈ ਅਤੇ ਈ ਰਿਕਸ਼ਾ ਬੁਰੀ ਤਰ੍ਹਾਂ ਚਕਨਾਚੂਰ ਹੋ ਗਿਆ ਅਤੇ ਇਸ ਦੇ ਵਿੱਚ ਸਵਾਰ ਚਾਲਕ ਅਤੇ ਸਵਾਰੀਆਂ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰਾਂ ਵੱਲੋਂ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਘਟਨਾ ਕਿੰਨੀ ਭਿਆਨਕ ਹੋਵੇਗੀ ਕਿ ਈ ਰਿਕਸ਼ਾ ਸਾਹਮਣੇ ਵਾਲੇ ਪਾਸਿਓਂ ਬੁਰੀ ਤਰ੍ਹਾਂ ਚਕਨਾਚੂਰ ਹੋ ਗਈ। ਉੱਥੇ ਹੀ ਟੱਕਰ ਦੇ ਨਾਲ ਕਾਰ ਦੇ ਏਅਰ ਬੈਗ ਵੀ ਖੁੱਲ੍ਹ ਗਏ ਅਤੇ ਫਿਲਹਾਲ ਇਸ ਘਟਨਾ ਦੇ ਵਿੱਚ ਕਾਰ ਚਾਲਕ ਨੂੰ ਕੋਈ ਸੱਟ ਨਹੀਂ ਲੱਗੀ ਦੱਸੀ ਜਾ ਰਹੀ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਰਿਪੋਰਟ ਦੇ ਵਿੱਚ। ਕੀ ਕਹਿਣਾ ਚਾਹੋਗੇ ਜਿਹੜਾ ਇਹ ਹਾਦਸਾ ਹੋਇਆ? ਕੌਣ ਸੀ ਤੁਹਾਡਾ ਕੋਈ ਜਾਣ ਪਛਾਣ?
ਇਹ ਮੇਰਾ ਬ੍ਰਦਰ ਸੀਗਾ। ਰਾਤ ਨੂੰ ਨਾ ਦਸ ਸਾਢੇ ਦਸ ਵਜੇ ਪੈਸੇਂਜਰ ਛੱਡਣ ਸਟੇਸ਼ਨ ਤੇ ਜਾ ਰਿਹਾ ਸੀਗਾ ਤੇ ਮੂਹਰੋਂ ਕਾਰ ਆਈ ਹੈ ਜੀ।
ਓਕੇ। ਹੂੰ।
ਇਹ ਕਾਰ ਨੇ ਸਿੱਧਾ ਵਿੱਚ ਮਾਰੇ ਲੈ ਕੇ।
ਅੱਛਾ, ਸੱਟਾਂ ਸੁੱਟਾਂ ਕਿੰਨੀਆਂ ਕੁ ਵੱਜੀਆਂ?
ਸੱਟਾਂ ਵਾਹਵਾ ਹੈਗੀਆਂ, ਅੱਖ ਤੇ ਵੀ ਹੈ, ਗੋਡੇ ਤੇ ਵੀ ਹੈ, ਮੋਢੇ ਤੇ ਵੀ ਹੈਗੀ।
ਅੱਛਾ।
ਸਾਰੇ ਚਾਰੇ ਪੈਸੇਂਜਰ ਜ਼ਖਮੀ ਨੇ।
ਪੁਲਿਸ ਨੂੰ ਦੱਸਿਆ ਮੌਕੇ ਤੇ?
ਹਾਂ, ਪੁਲਿਸ ਨੂੰ ਪੁਲਿਸ ਨਹੀਂ ਆਈ ਹੈ, ਐਂਬੂਲੈਂਸ ਨੇ ਸਿੱਧੇ ਸਿੱਧੇ ਉੱਥੇ ਹੀ ਚਲੇ ਗਏ ਲੈ ਕੇ।
ਹਾਲਤ ਕਿਵੇਂ ਹੁਣ ਬੰਦੇ ਬ੍ਰਦਰ ਦੀ?
ਹੁਣ ਬ੍ਰਦਰ ਹਾਲਤ ਸੀਰੀਅਸ ਹੀ ਹੈ।
ਕੀ ਮੰਗ ਕੀ ਕਰਨਾ ਚਾਹੋਗੇ ਪੁਲਿਸ ਤੋਂ ਜੀ?
ਮੰਗ ਤਾਂ ਸਾਨਾ ਕੀ ਸਾਨਾ ਜਿਹੜਾ ਵੀ ਮੁਆਵਜ਼ਾ ਵਗੈਰਾ ਦਿੱਤਾ ਜਾਵੇ, ਵੀ ਇਹਨਾਂ ਦਾ ਇਲਾਜ ਪੱਟੀ ਕਰਾਈ ਜਾਵੇ।
ਅੱਛਾ।
ਇਹੀ ਹੈ ਸਾਡੀ ਮੰਗ ਤੇ ਜੀ।
ਰਾਤ ਪੌਣੇ ਗਿਆਰਾਂ ਵਜੇ ਦੇ ਕਰੀਬ ਸੰਤਪੁਰਾ ਰੋਡ ਦੇ ਉੱਤੇ ਜਿੱਥੇ ਓਵਰਬ੍ਰਿਜ ਹੈ, ਉੱਥੇ ਨਹਿਰ ਵੱਲ ਨੂੰ ਅ, ਨਹਿਰ ਤੋਂ ਸਟੇਸ਼ਨ ਵੱਲ ਨੂੰ ਆ ਰਿਹਾ ਇੱਕ ਆਟੋ ਤੇਜ਼ ਰਫ਼ਤਾਰ ਸਾਹਮਣੇ ਤੋਂ ਆ ਰਹੀ ਇੱਕ ਕਾਰ ਦੇ ਨਾਲ ਟਕਰਾ ਗਿਆ। ਜਿਹੜਾ ਈ ਰਿਕਸ਼ਾ ਆਟੋ ਸੀਗਾ ਉਹ ਚਕਨਾਚੂਰ ਹੋ ਗਿਆ, ਕਾਰ ਵੀ ਬੁਰੀ ਤਰੀਕੇ ਨਾਲ ਛਤੀਗ੍ਰਸਤ ਹੋ ਗਈ। ਇਸ ਦੇ ਵਿੱਚ ਕਾਰ ਸਵਾਰ ਦੇ ਸੱਟ ਨਹੀਂ ਵੱਜੀ, ਇੱਕੋ ਹੀ ਚਾਲਕ ਸੀਗਾ ਉਹ, ਲੇਕਿਨ ਆਟੋ ਦੇ ਵਿੱਚ ਸਵਾਰ ਤਿੰਨ ਸਵਾਰੀਆਂ ਤੇ ਨਾਲ ਆਟੋ ਚਾਲਕ, ਟੋਟਲ ਚਾਰ ਜਣੇ ਜਿਹੜੇ ਸੀਗੇ ਇਹਦੇ ਵਿੱਚ ਫੱਟੜ ਹੋ ਗਏ ਬੁਰੀ ਤਰੀਕੇ ਨਾਲ। ਇਸ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਚਾਰੋਂ ਜ਼ਖਮੀਆਂ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿਨ੍ਹਾਂ ਦੀ ਪਹਿਚਾਣ ਅੰਜਲੀ ਸੋਲਾਂ ਸਾਲ, ਵੀਰੂ ਅਠਾਰਾਂ ਸਾਲ, ਬਜਰੰਗੀ ਚੌਦਾਂ ਸਾਲ, ਜਿਹੜੇ ਕਿ ਇਹ ਤਿੰਨੋਂ ਭੈਣ ਭਰਾ ਸੀਗੇ, ਸਨ of Jagdish Thakur, ਜਿਹੜੇ ਕਿ ਸ਼ਿਵਬਾੜੀ ਮੰਦਿਰ ਦੇ ਕੋਲ ਰਹਿਣ ਵਾਲੇ ਸੀਗੇ, ਤੇ ਜਿਹੜਾ ਆਟੋ ਚਾਲਕ ਹੈ ਉਹਦੀ ਪਹਿਚਾਣ ਰਾਮਾਨੰਦ ਪੁੱਤਰ ਰਾਮਚਰਿੱਤਰ ਨਿਵਾਸੀ, ਉਹ ਵੀ ਸ਼ਿਵਬਾੜੀ ਦੇ ਨੇੜੇ ਹੀ ਮ- ਅ, ਸ਼ਿਵਬਾੜੀ ਮੰਦਿਰ ਦੇ ਨੇੜੇ ਰਹਿਣ ਵਾਲਾ ਸੀ।